ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਜ਼ਿਲ੍ਹਾ ਆਗੂ ਸਰਵਿੰਦਰ ਸਿੰਘ ਕਲੇਰ ਅਤੇ ਬਲਾਕ ਪ੍ਰਧਾਨ ਬਲਬੀਰ ਸਿੰਘ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੀਟਿੰਗ ਵਿੱਚ ਜਿੱਥੇ ਹੜ੍ਹ ਪੀੜਤ ਕਿਸਾਨ ਮਜ਼ਦੂਰਾਂ ਦੀ ਮਦਦ ਕਰਨ ਸੰਬੰਧੀ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਗਿਆ, ਉੱਥੇ ਯੂਨੀਅਨ ਦੀਆਂ ਬਲਾਕ ਪੱਧਰੀ ਇਕਾਈਆਂ ਬਣਾਈਆਂ ਗਈਆਂ ਤਾਂ ਜੋ ਹਰ ਲੋੜਵੰਦ ਦੀ ਮਦਦ ਕੀਤੀ ਜਾ ਸਕੇ। ਇਸ ਮੌਕੇ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਿੰਦਰ ਸਿੰਘ, ਪਿੰਡ ਕਲੇਰ, ਜ਼ਿਲ੍ਹਾ ਪ੍ਰਧਾਨ ਜੀ। ਜਿਹੜੀ ਅੱਜ ਦੀ ਮੀਟਿੰਗ ਹੈ, ਅਸੀਂ ਇਹ ਸਿੱਖਿਆ ਵਾਸਤੇ ਦਿੱਤੀ ਸੀ, ਮੀਟਿੰਗ ਜਿਹੜੀ ਰੱਖੀ ਸੀ ਵੀ ਹਰੇਕ ਨੂੰ ਆਪਾਂ ਆਪਣੀ ਮੀਟਿੰਗ ਦੇ ਵਿਚਾਰ ਵਟਾਂਦਰੇ ਇਹਨਾਂ ਦੇ ਨਾਲ ਕਰਕੇ ਦੱਸੀਏ ਵੀ ਸਾਡਾ ਜਿਹੜਾ ਅਗਲਾ ਏਜੰਡਾ ਵਾ, ਕਿਹੜੇ ਹਿਸਾਬ ਨਾਲ ਆਪਾਂ ਚੱਲਣਾ ਵਾ। ਜਿੱਦਾਂ ਸੰਗਤਾਂ ਦੇ ਨਾਲ ਚੱਲਦੇ, ਜਿਵੇਂ ਕੁਝ ਨਵੀਆਂ ਸੰਗਤਾਂ ਨੇ, ਕੁਝ ਪੁਰਾਣੀਆਂ ਸੰਗਤਾਂ ਨੇ ਸਾਡੇ ਨਾਲ। ਅੱਜ ਇਸ ਕਰਕੇ ਮੀਟਿੰਗ ਰੱਖੀ ਗਈ ਵੀ ਹਰ ਸੰਗਤ ਨੂੰ ਪਤਾ ਲੱਗ ਜੇ ਵੀ ਜਿਹੜੀ ਇੱਕ ਨਵਾਂ ਹੀ ਅੰਦਾਜ਼ ਦਿੱਤਾ, ਨਵਾਂ ਜਿਹੜਾ ਨਾਂ ਦਿੱਤਾ ਵਾ ਆਪਣੀ ਜਥੇਬੰਦੀ ਨੂੰ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਨੂੰ, ਉਹਦਾ ਅਸੀਂ ਨਵਾਂ ਇੱਕ ਅੰਦਾਜ਼ ਕੀਤਾ ਵਾ। ਉਹਦੇ ਕਰਕੇ ਮੀਟਿੰਗ ਰੱਖੀ ਗਈ ਵੀ ਸਾਰੀ ਜਿੰਨੀ ਵੀ ਸੰਗਤ ਹੈ ਸਾਡੀ ਨੂੰ ਪਤਾ ਲੱਗ ਜੇ ਵੀ ਅਸੀਂ ਕਿਹੜੇ ਏਜੰਡੇ ਤੇ ਚੱਲਣਾ ਤੇ ਕਿੱਦਾਂ ਚੱਲਣਾ ਜੀ।
ਸਰਕਾਰ ਵੱਲੋਂ ਜਿਹੜਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਪਾਕਿਸਤਾਨ ਸਰਕਾਰ ਵੱਲੋਂ ਵੱਧ ਮੁਆਵਜ਼ਾ ਦਿੱਤਾ ਗਿਆ ਹੈ।
ਹੜ੍ਹ ਪੀੜਤਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਗਿਆ, ਉਹਦੇ ਵਿੱਚ ਸਾਡਾ ਸਰਦਾਰ ਪਰਵਿੰਦਰ ਸਿੰਘ ਸੂਬਾ ਪ੍ਰਧਾਨ ਜਿਹੜੇ, ਉਹਨਾਂ ਨੇ ਇੱਕ ਦਿਨ ਧਰਨਾ ਵੀ ਇਹਦੇ ਸੰਬੰਧ ਵਿੱਚ ਰੱਖਿਆ ਗਿਆ ਸੀ ਜੀ। ਉਹ ਫਿਰ ਜਿਹੜਾ ਮੁਆਵਜ਼ਾ ਨਹੀਂ ਮਿਲਿਆ, ਉਹ ਵੀ ਅਸੀਂ ਜਾਰੀ ਕਰਵਾਇਆ ਸਰਕਾਰਾਂ ਦੇ ਕੋਲੋਂ, ਵੱਖ-ਵੱਖ ਮੁੱਦਿਆਂ ਦੇ ਉੱਤੇ ਜਾ ਕੇ ਮੀਟਿੰਗਾਂ ਲਾ ਕੇ ਐਸਡੀਐਮ ਸਾਹਿਬ ਦੇ ਨਾਲ, ਉਹ ਵੀ ਅਸੀਂ ਮਸਲਾ ਹੱਲ ਜਿਹੜਾ ਵਾ ਕਰਾਇਆ ਕਿਸਾਨਾਂ ਦਾ ਜੀ।
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਆਗੂ। ਅੱਜ ਕਲੇਰਾਂ ਦੀ ਧਰਤੀ ਦੇ ਵਿੱਚ ਮੀਟਿੰਗ ਕੀਤੀ ਗਈ ਆ ਬੀਕੇਯੂ ਸੰਘਰਸ਼ ਦੀ। ਇਹਦੇ ਵਿੱਚ ਸਾਰੇ ਜ਼ਿਲ੍ਹਾ ਆਗੂ ਸੱਦ ਕੇ, ਬਲਾਕਾਂ ਦੇ, ਪਿੰਡਾਂ ਦੇ ਪ੍ਰਧਾਨ ਸੱਦ ਕੇ ਡਿਊਟੀਆਂ ਲਾਈਆਂ ਗਈਆਂ ਨੇ। ਜਿੱਦਾਂ ਆਪਣੀ ਜਥੇਬੰਦੀ ਵੱਲੋਂ ਉਪਰਾਲਾ ਚੱਲ ਰਿਹਾ ਵੀ ਹੜ੍ਹਾਂ ਦੇ ਵਿੱਚ ਕਣਕਾਂ ਦੀ ਬਿਜਾਈ ਕਿੱਦਾਂ ਕਰਾਉਣੀ ਆ, ਬੀਜ ਇਕੱਠਾ ਕਰਨ ਨੂੰ, ਖਾਦ ਡੀਜ਼ਲ ਵਾਸਤੇ ਪੈਸੇ, ਫਿਰ ਆਪਾਂ ਤੂੜੀ ਤੇ ਚਾਰੇ ਵਾਸਤੇ, ਉਹਦੇ ਬਾਰੇ ਚਰਚਾ ਕੀਤੀਆਂ ਗਈਆਂ ਨੇ ਵੀ ਲੋੜਵੰਦਾਂ ਤੱਕ ਚੀਜ਼ਾਂ ਕਿੱਦਾਂ ਪਹੁੰਚਾਉਣੀਆਂ ਤੇ ਵੱਖ-ਵੱਖ ਆਗੂਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ ਵੀ ਜਿੱਦਾਂ ਸਾਡੇ ਲਗਾਤਾਰ ਜਥੇਬੰਦੀ ਵੱਲੋਂ ਬੰਨ੍ਹ ਤੇ ਵੀ ਸੇਵਾ ਜਾ ਰਹੀ, ਮਿੱਟੀ ਜਾ ਰਹੀ ਨੇ, ਉਹਦੀਆਂ ਵੀ ਡਿਊਟੀਆਂ ਲਾਈਆਂ ਗਈਆਂ ਨੇ ਵੀ ਆਹ ਪਿੰਡ ਫਲਾਣੇ ਦਿਨ, ਆਹ ਪਿੰਡ ਫਲਾਣੇ ਦਿਨ ਕਰੂਗਾ। ਤੇ ਰਸਤਾਂ ਦੀਆਂ ਵੀ ਡਿਊਟੀਆਂ ਲਾਈਆਂ ਗਈਆਂ, ਜਿਹੜੇ ਕਣਕ ਬੀਜਣ ਲਈ ਟਰੈਕਟਰ ਚਾਹੀਦੇ ਨੇ, ਉਹਨਾਂ ਦੀਆਂ ਵੀ ਲਿਸਟਾਂ ਤਿਆਰ ਕੀਤੀਆਂ ਗਈਆਂ। ਤੇ ਜਥੇਬੰਦੀ ਦਾ ਅੱਜ ਬੀਕੇਯੂ ਸੰਘਰਸ਼ ਦਾ ਜਿਹੜਾ ਢਾਂਚਾ ਵਾ ਜ਼ਿਲ੍ਹੇ ਦਾ ਜਾਂ ਬਲਾਕਾਂ ਦਾ ਹੁਣ, ਉਹ ਅੱਜ ਆਪਾਂ ਸਾਰਾ ਹੀ ਇਹਨੂੰ ਲਾਂਚ ਕੀਤਾ। ਉਹਨਾਂ ਦੀਆਂ ਵੱਖ-ਵੱਖ ਪ੍ਰਧਾਨਾਂ ਦੀਆਂ ਡਿਊਟੀਆਂ ਲਾਈਆਂ ਵੀ ਉਹਨਾਂ ਦੀਆਂ ਡਿਊਟੀਆਂ ਕੀ ਬਣਦੀਆਂ ਜੀ।
ਜਿਹੜੇ ਹੜ੍ਹ ਆਏ ਆ, ਉਹਨਾਂ ਨੂੰ ਕੀ ਕਹਿੰਦੇ, ਸਰਕਾਰ ਵੱਲੋਂ ਕਿ ਜਾਂ ਕੁਦਰਤੀ ਆਫਤ?
ਨਾ ਨਾ, ਇਹ ਸਰਕਾਰ ਵੱਲੋਂ ਜੀ। ਬਰਸਾਤਾਂ ਤੋਂ ਪਹਿਲਾਂ ਹੀ 80-80 ਫੁੱਟ ਡੈਮਾਂ 'ਚ ਪਾਣੀ ਰੱਖਣਾ, ਤੇ ਆਪਾਂ ਨੂੰ ਹਾਈਲਾਈਟ ਜਾਰੀ ਕੀਤਾ ਗਿਆ ਵੀ 15 ਦਿਨਾਂ ਨੂੰ ਬਹੁਤ ਵੱਡੀ ਜ਼ਿਆਦਾ ਬਰਸਾਤ ਹੋ ਰਹੀ ਹਿਮਾਚਲ ਦੇ ਵਿੱਚ, ਤੇ ਪਾਣੀ ਰਿਲੀਜ਼ ਕਿਉਂ ਨਹੀਂ ਕੀਤਾ ਗਿਆ? ਕਿਹਦੇ ਨਿਰਦੇਸ਼ਾਂ 'ਚ? ਅੱਜ ਤੱਕ ਕੋਈ ਇਨਕੁਆਰੀ ਬੈਠੀ? ਇੱਥੇ ਕਿਸਾਨਾਂ ਮਜ਼ਦੂਰਾਂ ਦੇ ਕਬਜ਼ੇ ਕਰਨੇ ਹੋਣ ਜ਼ਮੀਨਾਂ ਤੇ, ਹਾਈਵੇ ਤੇ ਕਬਜ਼ੇ, ਫੋਰਸਾਂ ਲਾ ਦਿੰਦੇ ਨੇ ਤੇ ਸਿੱਕੇ ਦੇ ਆਹ ਕਾਨੂੰਨ ਇਹਨਾਂ ਛਿੱਕੇ ਤੇ ਨਹੀਂ ਟੰਗਿਆ। ਜਿੰਨਾ ਹੜ੍ਹ ਇਹਨਾਂ ਦੀ ਮਤਲਬ ਇੱਥੇ ਤੇ ਆਹ ਡੈਮਾਂ ਦੇ ਵਿੱਚ ਇਹਨਾਂ ਕੋਲ ਪ੍ਰੋਪਰ ਮੀਟਿੰਗਾਂ ਨਹੀਂ ਕੀਤੀਆਂ ਗਈਆਂ। ਪੰਜਾਬ ਜਿਹੜਾ ਰਾਵੀ ਦੇ ਵਿੱਚ ਪਾਣੀ ਛੱਡਿਆ ਗਿਆ, ਸਿੱਧੀ ਸਿੱਧੀ ਪੰਜਾਬ ਸਰਕਾਰ ਦੀ ਅਣਗਹਿਲੀ ਨਾਲ ਉਹ ਅੱਜ ਜਿਹੜੇ ਲੋਕ ਆ ਮਰ ਰਹੇ ਨੇ, ਉਹਨਾਂ ਦੇ ਘਰ ਵੀ ਢਹਿ ਗਏ ਨੇ, ਫਸਲਾਂ ਵੀ ਮਾਰੀਆਂ ਗਈਆਂ, ਲੋਕ ਵੀ ਮਾਰੇ ਗਏ ਨੇ। ਆਰਥਿਕ ਤੌਰ ਤੇ ਲੋਕ 5 ਸਾਲ ਲਈ ਪਿੱਛੇ ਚਲ ਗਏ ਜੀ।
ਸਰਕਾਰ ਵੱਲੋਂ ਦਿੱਤੇ ਗਏ ਮੁਆਵਜ਼ੇ ਤੋਂ ਕਿਸਾਨ ਸੰਤੁਸ਼ਟ ਹੈ?
2023 ਦੇ ਵਿੱਚ ਸੁਲਤਾਨਪੁਰ ਲੋਧੀ ਵਾਲੀ ਸਾਈਡ ਪਾਣੀ ਆਏ ਸਨ, ਸਰਕਾਰ ਨੇ 1 ਰੁਪਈਆ ਅੱਜ ਤੱਕ ਨਹੀਂ ਦਿੱਤਾ। ਸਿਰਫ ਆਪਾਂ ਡਰਾਮੇਬਾਜ਼ੀ ਕਰ ਸਕਦੇ, ਨਾਟਕਬਾਜ਼ੀ ਕਰ ਸਕਦੇ। ਸਰਕਾਰ ਤੇ ਕਹਿ ਰਹੀ ਆ ਵੀ ਰਾਹਤ ਫੰਡ ਸਾਨੂੰ ਹੜ੍ਹਾਂ ਲਈ ਦਿਓ, ਕਿ ਲੋਕਾਂ ਤੋਂ ਮੰਗ ਰਹੀ, NRIਆਂ ਤੋਂ ਮੰਗ ਰਹੀ, ਲੋਕਾਂ ਤੋਂ ਮੰਗ ਰਹੀ। ਤੇ ਲੋਕ ਜੇ ਤਾਂ ਸਰਕਾਰ ਨੂੰ ਲੋਕ ਆਪਣੇ ਆਪ ਜਾ ਕੇ ਉੱਥੇ ਲਾਉਣਗੇ, ਲੋਕ ਤੇ ਦਾਨੀ ਸੱਜਣ, ਉਹ ਕਿਸਾਨ ਜਥੇਬੰਦੀਆਂ ਹੋਣ, NRI, ਸਿੱਖ ਸਮਾਜ, ਉਹਨਾਂ ਦੇ ਲੋਕਾਂ ਦੇ ਮਤਲਬ ਪਿੰਡਾਂ ਦੇ ਪਿੰਡ ਗੋਦ ਲੈ ਲਏ ਵੀ ਅਸੀਂ ਕਣਕ ਬੀਜਾਂਗੇ, ਕੋਈ ਕਹਿੰਦਾ ਵੀ ਮੈਂ ਘਰ ਪਾ ਕੇ ਦੇਊਂਗਾ। ਲੋਕ ਮਦਦ ਕਰ ਰਹੇ ਲੋਕਾਂ ਦੀ। ਇੱਕ ਬੰਨੇ ਪਾਣੀ ਦਾ ਹੜ੍ਹ ਆਇਆ, ਇੱਕ ਬੰਨੇ ਲੰਗਰਾਂ ਦਾ, ਲੋਕਾਂ ਦਾ ਹੜ੍ਹ ਆਇਆ ਵਾ, ਪਰ ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਦਿਖ ਰਹੀ।